ਦੀ ਬਾਡੀ ਵੇਖ ਲਾ, ਉਹ ਉੱਚੇ ਥਾਂ ਤੇ ਡੁੱਬੀ ਪਈ ਐ ਹਨਾ। ਉਹ ਵੇਖ, ਉਹ ਸਿਵੇਂ ਆ ਮਾੜੇ ਜਿਹੇ ਸੱਜੇ ਪਾਸੇ ਕਰੀ ਸ਼ਰਾ, ਉਹ ਵਿਚਾਰੇ ਆਂਦੇ ਉਹਨੇ ਮਰ ਕੇ ਵੀ ਸ਼ਾਂਤੀ ਨਹੀਂ। ਇਹ ਬਾਰਾਂ ਬਾਰਾਂ ਦਸ ਦਸ ਫੁੱਟ ਦਾ ਪਾਣੀ ਹੈ ਤੇ ਜਿੰਨਾ ਹਜੇ ਆਪਾਂ ਦਰਿਆ ਤੋਂ ਪੰਜ ਤੋਂ ਛੇ ਕਿਲੋਮੀਟਰ ਦੂਰ ਆ। ਕਦੇ ਸੁਣਿਆ ਸੀ ਵੀ ਦਰਵਾਜ਼ੇ 'ਚ ਗੱਡੀਆਂ ਰਾਹੀਂ ਵੜਦੇ ਸੀ, ਇੱਥੇ ਕਿਸ਼ਤੀ ਰਾਹੀਂ ਵੜੇ ਆ। ਔਰ ਕਿਸ਼ਤੀ ਵੀ ਇਹਨਾਂ ਨੇ ਪੱਕੀ ਬਣਾਈ ਹੋਈ ਹੈ, ਆਪਦੀ ਹੈ ਇਹਨਾਂ ਦੀ, ਪਿੰਡ ਵਾਲਿਆਂ ਦੀ।
ਇਹ ਦਰਿਆਵਾਂ ਦੀ ਡੂੰਘਾਈ, ਹਰੇਕ ਸਾਲ ਆਉਂਦੇ ਹੜ੍ਹ, ਇਸ ਗੱਲ ਦਾ ਫਿਰ ਪ੍ਰਮਾਣ ਨਹੀਂ ਵੀ ਡੂੰਘੀਆਂ ਸੋਚਾਂ ਕਿਸੇ ਦੀਆਂ ਇੱਥੇ ਹੈ ਨਹੀਂ। ਤੇਈ ਚ ਹੜ੍ਹ ਆਉਂਦਾ, ਪੱਚੀ ਚ ਫੇਰ ਆ ਜਾਂਦਾ ਹੈ।
ਇਹਨਾਂ ਨੇ ਨੇਚਰ ਨਾਲ ਖਿਲਵਾੜ ਕੀਤਾ, ਆ ਉਹਦਾ ਨਤੀਜਾ ਹੈ। ਔਰ ਇਹ ਹਰ ਸਾਲ ਹੁੰਦਾ ਹੈ। ਇਹਦਾ ਭੁਗਤਾਨ ਉਹ ਨਹੀਂ ਭੁਗਤ ਰਹੇ, ਨਾ ਜਿੱਥੇ ਰਾਜਸਥਾਨ 'ਚ ਜਾ ਰਿਹਾ ਉਹ ਭੁਗਤ ਰਹੇ ਨੇ, ਨਾ ਹੀ ਅਬੋਹਰ ਵਾਲੇ ਭੁਗਤ ਰਹੇ ਨੇ, ਇਹ ਭੁਗਤ ਰਹੇ ਨੇ। ਔਰ ਉਹ ਵੀ ਹਰ ਦੂਜੇ ਸਾਲ ਜਾਂ ਹਰ ਸਾਲ।
ਪਰ ਸਰਕਾਰਾਂ ਕਹਿੰਦੀਆਂ ਅਸੀਂ ਜਨਤਾ ਦੀ ਮਾਂ ਹੁੰਦੀ ਸਰਕਾਰ।
ਝੂਠ ਮਾਰੀ ਆ, ਜੋ ਮਰਜ਼ੀ ਮਾਰੀ ਜਾਣ। ਭਗਵੰਤ ਮਾਨ ਤਾਂ ਮੈਂ ਲੋਕਾਂ ਨੂੰ ਜਹਾਜ਼ ਦੇਤਾ, ਜਹਾਜ਼ ਕੀ ਕਰੂਗਾ? ਇੱਥੇ ਜ਼ੀਰੋ ਲੇਬਰ ਤੇ ਆ ਕੇ ਵੇਖੇ।
ਬਾਨਵੇਂ ਸੀਟਾਂ ਸੀ, ਉਹਦੇ ਬਦਲਾਵ ਚ ਇਹਨਾਂ ਨੇ ਹੈਲੀਕਾਪਟਰ ਦੇਤਾ। Can you ਮਤਲਬ ਇਹ ਦੱਸੂਗਾ ਕਿ ਉਹ ਹੈਲੀਕਾਪਟਰ ਸਾਡੇ ਕਿਹੜੇ ਕੰਮ ਆ ਰਿਹਾ? ਆ ਟਰੱਕ ਦੀ ਬਾਡੀ ਲੈ ਕੇ ਜਾਊਗਾ? ਇਹਨਾਂ ਦੀ ਕਣਕ ਵਜਾਉਣਗੇ? ਝੋਨਾ ਜਿਹੜਾ ਗਿਆ ਆ, ਪੂਰੀ ਫਸਲ ਖਰਾਬ ਹੋ ਗਈ, ਇਹਦਾ ਕੋਈ ਹਰਜਾਨਾ ਦੇਣਗੇ? ਇਹਨਾਂ ਦੀ ਮਾਲਕੀ ਹੈ ਜਿਹੜੀ ਦਰਿਆ ਥੱਲੇ ਜ਼ਮੀਨ ਹੈ, ਜਿਹਦੇ ਵਿਰੁੱਧ ਇਹ ਲਿਮਟਾਂ ਵੀ ਲੈਂਦੇ ਨੇ, ਉਹਦਾ ਕੁਝ ਕਰਨਗੇ? ਵਿਚਾਰਿਆਂ ਨੂੰ ਚੋਰ ਕਹਿੰਦੇ ਨੇ ਲੋਕ, ਦਰਿਆ ਚੋਰ ਨੇ ਇਹ। ਦਰਿਆ ਚੋਰ ਇਹ ਨਹੀਂਗੇ, ਤੁਸੀਂ ਦਰਿਆ ਨੂੰ ਬੰਨ ਕੇ ਇਹਨਾਂ ਨਾਲ ਧੋਖਾ ਕੀਤਾ। ਕਿਹੜੀ ਕਲਾਸ ਚ ਪੜਦਾ?
ਨਾਈਨਥ ਚ।
ਪੁੱਤਰਾ, ਡਰ ਲੱਗਦਾ ਵੇਖ ਕੇ? ਤੇਰੇ ਤਾਂ ਡੋਬੂ ਪਾਣੀ, ਤੇਰੇ ਤਾਂ ਇੱਥੇ ਵੀ ਗਲੀ 'ਚ ਵੀ ਡੋਬੂ ਐ, ਤੇ ਜਾਂਦਾ ਕਿਉਂ ਨਹੀਂ ਇੱਥੋਂ?
ਕਿੱਧਰ ਕਿੱਧਰ ਜਾਵੇ? ਕਿੱਥੇ ਜਾ ਕਿੱਥੇ ਜਾਵੇ?
ਆ ਆ ਗੱਲ ਹੈ, ਜਾਵੇ ਕਿੱਥੇ?
ਜੇ ਕਿਸੇ ਰਿਸ਼ਤੇਦਾਰ ਕੋਲ ਹਰੇਕ ਸਾਲ ਝੋਲਾ ਚੁੱਕ ਕੇ ਜਾਵਾਂਗੇ, ਸ਼ਰਮ ਆਉਂਦੀ ਆ ਸਾਨੂੰ। ਹਾਂਜੀ, ਵੀ ਕਿੱਥੇ ਜਾ ਕੇ ਰਹੀਏ, ਸ਼ਰਮ ਦੇ ਮਾਰੇ ਅਸੀਂ ਘਰਾਂ 'ਚ ਬੈਠੇ ਹੋਏ ਆ ਵੀ ਕਿਤੇ ਜਾ ਕੇ ਪਾਸੇ ਵੀ ਰਵਾਂਗੇ, ਰਿਸ਼ਤੇਦਾਰ ਭੈਣ ਭਰਾ ਵੀ ਕਹੂਗਾ ਕਿ ਹਰੇਕ ਸਾਲ ਮੂੰਹ ਚੁੱਕ ਕੇ ਆ ਜਾਂਦੇ ਆ।
ਮੈਂ ਬਾਪੂ ਇੱਕ ਦੇਖਿਆ ਉੱਥੇ ਛੱਤ ਤੇ ਖੜ ਕੇ ਉਹ ਦੇਖ ਰਿਹਾ ਸੀ ਕਿ ਰਾਤ ਨੂੰ ਉੱਠ ਉੱਠ ਕੇ ਦੇਖਣਾ ਪੈਂਦਾ ਤੁਹਾਨੂੰ ਵੀ ਵੱਧ ਤਾਂ ਨਹੀਂ ਗਿਆ ਲੈਵਲ?
ਇਹਨਾਂ ਨੂੰ ਵਿਚਾਰਿਆਂ ਦੇ ਤੇ ਪਿੰਡਾਂ 'ਚ ਰਿਸ਼ਤੇ ਨਹੀਂ ਹੁੰਦੇ ਆ। ਵੇ ਕਿੰਨਾ ਸੋਹਣਾ, ਇਹਨੂੰ ਰਿਸ਼ਤਾ ਪਤਾ ਨਹੀਂ ਹੋਊ ਕਿ ਨਹੀਂ, ਆਖਣਗੇ ਤੁਸੀਂ ਤਾਂ ਹਰ ਸਾਲ ਡੁਬੋ ਦਿੰਨੇ ਆ।
ਗ੍ਰੰਥ ਸਾਹਿਬ ਨੂੰ ਵੀ ਉੱਪਰ ਹੀ ਸੁੱਖ ਆਸਣ ਸਾਰਾ ਕੁਝ ਉੱਪਰ ਹੀ ਬਣਾਇਆ ਹੋਇਆ ਜੀ, ਨੀਚੇ ਨਹੀਂ ਬਣਾਇਆ, ਵੀ ਕੀ ਪਤਾ ਕਦੋਂ ਪਾਣੀ ਆ ਜਾਏ, ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਊਗੀ। ਇਸ ਕਰਕੇ ਅਸੀਂ ਆਪਦਾ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਕੁਝ ਦਰਬਾਰ ਉੱਪਰ ਹੀ ਬਣਾਇਆ ਹੋਇਆ ਜੀ।
ਅੱਜ ਮੈਂ ਸਵੇਰ ਦੇ ਦਸ ਫੋਨ ਕਰ ਦਿੱਤੇ ਤੇ ਬੋਟ ਅਜੇ ਤੱਕ ਨਹੀਂ ਗਈ ਆਈ। ਮੈਂ ਆਪਦੀ ਵਾਈਫ ਤੇ ਬੱਚੇ ਨੂੰ ਬਾਹਰ ਛੱਡ ਕੇ ਆਉਣਾ ਸੀ।
ਜਦੋਂ ਵੋਟ ਪਾਉਣੀ ਹੁੰਦੀ ਉਦੋਂ ਘਰੇ ਗੱਡੀ ਆਉਂਦੀ ਆ ਲੈਣ ਵੀ ਚਲੋ ਵੋਟ ਪਾ ਕੇ ਆਈਏ, ਜਦੋਂ ਵੋਟ ਆਉਣੀ।